ਸਵਾਗਤ ਹੈ ਦਰਸ਼ਕੋ, ਮੈਂ ਤੁਹਾਡਾ ਆਪਣਾ ਜਗਵੀਰ ਆਜ਼ਾਦ। ਦਰਸ਼ਕੋ, ਇਸ ਵਕਤ ਮੈਂ ਨਿਹਾਲ ਸਿੰਘ ਵਾਲੇ ਦੇ ਵਿੱਚ ਮੌਜੂਦ ਆ। 2019 ਦੇ ਵਿੱਚ ਪਿੰਡ ਬੰਧੇਕੇ ਤੋਂ ਇੱਕ ਨੌਜਵਾਨ ਇੰਗਲੈਂਡ ਪਹੁੰਚਦਾ। ਉਹਦਾ ਇੱਕ ਸੁਪਨਾ ਹੁੰਦਾ ਕਿ ਜਦੋਂ ਮੈਂ ਵਾਪਸ ਆਵਾਂ ਤੇ ਕੁਝ ਨਿਹਾਲ ਸਿੰਘ ਵਾਲੇ ਦੇ ਵਿੱਚ ਵੱਖਰਾ ਕਰਾਂ, ਪੰਜਾਬ ਦੇ ਵਿੱਚ ਕੁਝ ਵੱਖਰਾ ਲੈ ਕੇ ਆਵਾਂ। ਕਿਹੜਾ ਨੌਜਵਾਨ ਆ ਔਰ ਕਿਹੜਾ ਸੁਪਨਾ ਸੀ ਉਸਦਾ? ਬੈਕ ਸਾਈਡ ਤੁਸੀਂ ਦੇਖ ਸਕਦੇ ਹੋ, KD young cafe ਤੇ ਰੈਸਟੋਰੈਂਟ ਤੁਸੀਂ ਦੇਖ ਸਕਦੇ ਹੋ। ਨੌਜਵਾਨ ਦਾ ਲੋਗੋ ਬਣਿਆ ਹੋਇਆ ਆਪਣੇ ਨਾਂ ਤੇ, ਜਿਹੜਾ ਕਿ ਪੰਜਾਬ ਨੂੰ ਰਿਪਰੈਜ਼ੈਂਟ ਕਰਦਾ। ਕਿਵੇਂ ਉਸਦੇ ਮਨ ਦੇ ਵਿੱਚ ਡ੍ਰੀਮ ਆਇਆ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਤੇ ਇਹ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿੰਨਾ ਸੋਹਣੀ ਲੋਕੇਸ਼ਨ ਜਿਹੜੀ KD Young Cafe and Restaurant ਦੀ ਆ।
ਸਭ ਤੋਂ ਪਹਿਲਾਂ ਜੀ JVS channel ਦਾ ਮੈਂ ਧੰਨਵਾਦ ਕਰਦਾ ਜਿਹੜਾ ਇੱਥੇ ਮੇਰੇ ਕੋਲ ਪਹੁੰਚੇ ਇੰਟਰਵਿਊ ਦੇ ਲਈ। ਤੇ ਇੱਥੇ ਆਉਣ ਦਾ ਸਬੱਬ ਤਾਂ ਜਿੱਦਾਂ ਮੈਨੂੰ ਕਾਫੀ ਲੰਮੇ ਸਮੇਂ ਤੋਂ ਮੈਂ ਇੰਗਲੈਂਡ ਵਿੱਚ ਰਹਿ ਰਿਹਾ ਸੀ, ਤੇ ਜਿੱਦਾਂ ਹੁੰਦਾ ਆ ਪੰਜਾਬ ਦਾ ਹੁੰਦਾ ਆ ਵੀ ਮੋਹ ਵੀ ਪੰਜਾਬ ਚੱਲੀਏ, ਦੇਖ ਕੇ ਆਈਏ ਹਰਿਆਲੀਆਂ, ਉਹੀ ਖੇਤ, ਉਹੀ ਖਾਣੇ ਘਰ ਦੇ ਵਧੀਆ ਪ੍ਰੋਪਰ ਤਰੀਕੇ ਦੇ ਨਾਲ ਜੋ ਵੀ ਆਪਾਂ ਮਿਸ ਕੀਤਾ ਉੱਥੇ ਆਪਾਂ ਉਹਦੇ ਲਈ ਐਕਚੁਅਲੀ ਆਇਆ ਸੀ ਮੈਂ ਇੱਥੇ। ਮੇਰਾ ਸੀਗਾ ਮੇਨ ਮੋਟਿਵ ਵੀ ਰੈਸਟੋਰੈਂਟ ਹੀ ਕਰਨਾ ਹੈ ਆਪਾਂ, because ਇੱਥੇ ਕਾਫੀ ਜ਼ਿਆਦਾ ਮੈਨੂੰ ਇਹ ਚੀਜ਼ ਦੇਖੇ ਵੀ ਫੂਡ ਅਲਰਜੀ ਨੂੰ ਲੈ ਕੇ ਜਾਂ ਹਾਈਜੀਨ ਨੂੰ ਲੈ ਕੇ ਕਾਫੀ ਜ਼ਿਆਦਾ ਇੱਥੇ ਲੋਕ ਬਿਮਾਰ ਹੁੰਦੇ ਨੇ, ਹੈ ਨਾ, ਤੇ ਵੀ ਬੈਸਟ ਕੁਆਲਿਟੀ ਦਿੱਤੀ ਜਾਵੇ। ਤੇ ਮੈਂ ਆਪਣਾ ਸ਼ਹਿਰ ਹੀ ਚੁਣਿਆ ਨਿਹਾਲ ਸਿੰਘ ਵਾਲਾ। ਤੇ ਪਿਛਲੇ 2 ਮਹੀਨੇ ਤੋਂ ਕੰਟੀਨਿਊ ਕੰਮ ਚੱਲ ਰਿਹਾ ਸੀ ਆਪਣੇ ਰੈਸਟੋਰੈਂਟ ਦਾ। ਤੇ ਹੁਣ ਆਪਾਂ ਹਾਂਜੀ ਆਪਣੀ 1 ਅਕਤੂਬਰ 2025 ਨੂੰ ਆਪਣੀ ਓਪਨਿੰਗ ਹੋਈ ਆ ਤੇ ਬਹੁਤ ਸੋਹਣੇ ਤਰੀਕੇ ਨਾਲ ਆਪਣੀ ਓਪਨਿੰਗ ਸੀਗੀ, ਗ੍ਰੈਂਡ ਓਪਨਿੰਗ ਜਿਹਨੂੰ ਆਪਾਂ ਕਹਿੰਦੇ ਆ, ਤੇ ਲੋਕਾਂ ਨੇ ਬਹੁਤ ਵਧੀਆ ਰਿਸਪੌਂਸ ਦਿੱਤਾ ਆਪਾਂ ਨੂੰ। ਤੇ ਬਾਕੀ ਹੁਣ ਤੁਹਾਡੇ ਸਾਹਮਣੇ ਹੀ ਆ। ਤੇ ਇਹ ਜਿਹੜੇ ਆਪਣੇ ਕਸਟਮਰ ਆਪਣੇ ਕੋਲ ਰਿਟਰਨ ਚ ਆਉਣੇ ਸ਼ੁਰੂ ਹੋ ਗਏ ਆ, ਤੇ ਕਿਉਂਕਿ ਉਹਨਾਂ ਨੂੰ ਬੈਸਟ ਕੁਆਲਿਟੀ ਮਿਲਦੀ ਹੈ ਇੱਥੇ, ਸਫਾਈ ਮਿਲਦੀ ਹੈ ਪ੍ਰੋਪਰ ਤਰੀਕੇ ਤੇ, ਜਿਹੜੇ ਮੇਰੇ ਵਰਕਰ ਆ ਪ੍ਰੋਪਰ ਤਰੀਕੇ ਤੇ ਉਹ ਕੰਮ ਕਰਦੇ ਪਏ ਨੇ। ਸਾਰੀ ਕਿਚਨ ਆਪਣੀ ਟੋਟਲੀ ਲਾਈਵ ਚੱਲਦੀ ਪਈ ਹੈ ਇਸ ਟਾਈਮ, ਕੌਣ ਕਿੱਦਾਂ ਚੀਜ਼ਾਂ ਬਣਾਉਂਦਾ ਆ ਜਾਂ ਹਾਈਜੀਨ ਨੂੰ ਲੈ ਕੇ। ਤਕਰੀਬਨ ਮੇਰੇ ਕੋਲੇ ਆਪਦੀ ਪਰਸਨਲ ਆਈਟਮਾਂ ਸੀਗੀਆਂ, 300 ਪਲੱਸ ਆਈਟਮਾਂ ਸੀ ਮੇਰੇ ਕੋਲੇ। ਬਟ ਜਿੱਦਾਂ ਵੀ ਮੈਂ ਜਿਹੜੀਆਂ ਖੁਦ ਮੈਂ ਆਪਦੇ ਕੰਟਰੋਲ 'ਚ ਰੱਖ ਕੇ ਜਿਹੜੀਆਂ ਮੈਂ ਆਪ ਖੁਦ ਪ੍ਰੈਪਰੇਸ਼ਨ ਕਰਦਾ ਆ ਹਰ ਇੱਕ ਚੀਜ਼ ਦੀ, ਤੇ ਮੇਰੇ ਕੋਲੇ 85 ਆਈਟਮ ਪਲੱਸ ਹੁਣ ਐਟ the moment ਮੇਰੇ ਕੋਲ ਹੈਗੀਆਂ ਆ। ਤੇ ਇਹਦੇ ਵਿੱਚ ਜਿੱਦਾਂ ਮੈਂ ਵੈਜ ਨਾਨ ਵਿੱਚ ਹੋ ਜਾਂਦੇ, ਪੀਜ਼ੇ ਵੈਜ ਨਾਨ 'ਚ ਹੋ ਜਾਂਦੇ ਆ, ਰੈਪ ਹੋ ਗਏ, ਸੈਂਡਵਿਚ ਹੋ ਗਏ, ਤੇ ਕੋਲਡ ਡਰਿੰਕਸ, ਕੌਫੀ ਵਗੈਰਾ ਹੋ ਗਈਆਂ, ਜਿੱਦਾਂ ਵੀ ਹੈ ਉਹ ਸਾਰਿਆਂ ਦੀ ਪ੍ਰੈਪਰੇਸ਼ਨ ਮੈਂ ਆਪ ਖੁਦ ਕਰਦਾ ਹਾਂ ਕਿਚਨ ਦੇ ਵਿੱਚ।
ਤੇ ਬਾਕੀ ਬਸ ਮੇਰੇ ਜਿਹੜਾ ਸਟਾਫ ਰੱਖਿਆ ਹੋਇਆ ਹੈ, ਜਿੱਦਾਂ ਉਹਨਾਂ ਨੂੰ ਪ੍ਰੋਪਰ ਤਰੀਕੇ ਟ੍ਰੇਨਿੰਗ ਦਿੱਤੀ ਹੋਈ ਆ। ਆਪਣੀ ਓਪਨਿੰਗ ਤੋਂ ਇੱਕ ਮਹੀਨਾ ਪਹਿਲਾਂ ਇਹਨਾਂ ਦੀ ਟ੍ਰੇਨਿੰਗ ਸ਼ੁਰੂ ਹੋ ਗਈ ਸੀਗੀ ਵੀ ਪ੍ਰੈਪਰੇਸ਼ਨ ਕਿੱਦਾਂ ਕਰਨੀ ਫੂਡ ਦੀ, ਕਿੱਦਾਂ ਆਪਾਂ ਹਾਈਜੀਨ ਨੂੰ ਲੈ ਕੇ ਚੱਲਣਾ ਆ, ਸਫਾਈ ਨੂੰ ਲੈ ਕੇ ਚੱਲਣਾ ਆ, ਤੇ ਤਾਂ ਜੋ 1 ਤਰੀਕ ਨੂੰ ਸਾਡੀ ਓਪਨਿੰਗ ਹੋਣੀ ਆ, ਕਿਸੇ ਦੇ ਘਰ ਵੀ ਕੋਈ ਮਾੜਾ ਕਿਸੇ ਵੀ ਪ੍ਰਕਾਰ ਦਾ ਫੂਡ ਨਾ ਪਹੁੰਚਾਇਆ ਜਾਵੇ। ਅਸੀਂ ਇਸ ਵਿੱਚ ਇਹੀ ਨਵਾਂ ਕਰਦੇ ਹਾਂ ਕਿਉਂਕਿ ਸਾਡੀ ਐਵਰੀਥਿੰਗ ਜੋ ਵੀ ਆਈਟਮ ਬਣਦੀ, ਸਾਡੀ ਆਰਡਰ ਟੂ ਕੁੱਕ ਬਣਦੀ ਹੈ। ਅਸੀਂ ਵਿਦਆਊਟ ਆਰਡਰ ਅਸੀਂ ਕੁਛ ਵੀ ਐਕਸਟਰਾ ਨਹੀਂ ਰੱਖਦੇ ਬਿਲਕੁਲ ਵੀ। ਜਿਹੜੀ ਮੇਰੀ ਕੇਕ ਦੀ ਮੇਰੀ ਕੁਆਂਟੀਟੀ ਹੁੰਦੀ ਆ, ਉਹ ਮੇਰੀ ਫਰਿੱਜ ਦੇ ਵਿੱਚ ਜਸਟ ਓਨਲੀ 1 2 ਹੁੰਦੀ ਹੈ, ਜਿਹੜੀ ਮੇਰੀ ਪਰ ਡੇ ਦੇ ਵਿੱਚ ਮੇਰੀ ਸੇਲ ਹੋ ਜਾਂਦੀ ਆ। ਅਦਰਵਾਈਜ਼ ਮੇਰੇ ਆਰਡਰ 'ਤੇ ਬਣਦੇ ਆ ਕੇਕ, ਆਰਡਰ 'ਤੇ ਮੇਰੇ ਸ਼ਾਮ ਤੱਕ ਜਾਂ ਜਿੱਦਾਂ ਵੀ ਇਹਨਾਂ ਨੂੰ ਸੇਲ ਹੋ ਜਾਂਦੇ ਆ। ਆਰਡਰ ਆਪਣੇ ਕੋਲ ਤਾਂ ਅਸੀਂ 5 ਕਿਲੋਮੀਟਰ ਤੱਕ ਵੀ ਕਰਦੇ ਹਾਂ, 10 ਕਿਲੋਮੀਟਰ ਤੱਕ ਵੀ ਕਰਦੇ ਹਾਂ, ਵੀ ਡਿਪੈਂਡ ਹੁੰਦਾ ਆ ਕਸਟਮਰ ਦੇ ਆਰਡਰ 'ਤੇ ਵੀ ਉਹ ਮੈਕਸੀਮਮ ਆਰਡਰ ਕਿੰਨਾ ਪਾ ਸਕਦਾ ਹੈ। ਸਭ ਤੋਂ ਵੱਡਾ ਯੋਗਦਾਨ ਰਿਹਾ ਜੀ ਸੰਦੀਪ ਸਿੰਘ ਧਾਲੀਵਾਲ ਦਾ, ਮਾਈ ਚੋਇਸ ਵੀਜ਼ਾ ਐਡਵਾਈਜ਼ਰ, ਤੇ ਬਹੁਤ ਜ਼ਿਆਦਾ ਸਹਿਯੋਗ ਰਹਿਣ ਦਾ, ਗ੍ਰੇਟਫੁਲ ਨੇ ਇਨਸਾਨ, ਹੈਲਪਫੁਲ ਨੇ। ਕਿਸੇ ਵੀ ਪਾਸਿਓਂ ਕਿਸੇ ਵੀ ਚੀਜ਼ ਦੀ ਕੋਈ ਕਮੀ ਪੇਸ਼ੀ ਆ ਜਾਂ ਕੁਛ ਅਸੀਂ ਆਪਸ ਵਿੱਚ ਕੋਈ ਓਪੀਨੀਅਨ ਹੁੰਦੇ ਨੇ, ਗੁੱਡ ਓਪੀਨੀਅਨ ਹੁੰਦੇ ਆ, ਜਦੋਂ ਉਹਨਾਂ ਤੋਂ ਕੋਈ ਆਪਾਂ ਰਾਏ ਮਸ਼ਵਰਾ ਕਰਦੇ। ਸਾਡੇ ਕੋਲ ਉੱਦਾਂ ਤਾਂ ਐਵਰੀ ਡੇ ਆਫਰਸ ਅਵੇਲੇਬਲ ਹੁੰਦੇ ਨੇ, ਪਰ ਅਸੀਂ ਦੀਵਾਲੀ ਦੇ ਉੱਪਰ ਅਸੀਂ ਲੋਕਾਂ ਨੂੰ ਥੋੜ੍ਹਾ ਜਿਹਾ ਵਧੀਆ ਗ੍ਰੈਂਡ ਆਫਰ ਦੇਣ ਦੀ ਅਸੀਂ ਕੋਸ਼ਿਸ਼ ਕੀਤੀ ਹੈ ਛੋਟੀ ਜਿਹੀ ਵੀ ਜਿੱਦਾਂ ਤੁਸੀਂ ਕੋਈ ਵੀ ਦੋ ਮੀਲ ਤੁਸੀਂ ਲੈਣਾ ਚਾਹੁੰਦੇ ਹੋ, ਦੋ ਬਰਗਰ ਹੋ ਗਏ, ਵੈਜ ਨੌਨ ਵੈਜ ਦੇ ਹੋ ਗਏ, ਤੁਹਾਨੂੰ ਉਹਦੇ ਨਾਲ ਪਲੱਸ ਤੁਹਾਡੇ ਫਿਰ ਇੱਕ ਵਨ ਫਰੈਂਚ ਫਰਾਈ ਤੁਹਾਨੂੰ ਫ੍ਰੀ ਦਿੱਤੀਆਂ ਜਾਣਗੀਆਂ। ਤੁਹਾਡੇ ਦੋ ਪੀਜ਼ੇ ਹੋ ਗਏ, ਪੀਜ਼ੇ ਨਾਲ ਆਪਣੇ ਫਰੈਂਚ ਫਰਾਈ ਫ੍ਰੀ ਦਿੱਤੇ ਜਾਣਗੇ। ਤੁਸੀਂ ਦੋ ਸੈਂਡਵਿਚ ਬਾਏ ਕਰਦੇ ਹੋ, ਸੈਂਡਵਿਚ ਦੇ ਨਾਲ ਤੁਸੀਂ ਕੌਫੀ ਬਾਏ ਕਰਨਾ ਚਾਹੁੰਦੇ ਜਾਂ ਕੋਲਡ ਡਰਿੰਕ, ਉਹ ਤੁਹਾਨੂੰ ਫ੍ਰੀ ਦਿੱਤੀ ਜਾਊਗੀ। ਤੇ ਇਹਦੇ ਨਾਲ ਹੋਰ ਵੀ ਕਾਫੀ ਜ਼ਿਆਦਾ ਆਫਰਾਂ ਨੇ, ਜਦੋਂ ਕਸਟਮਰ ਆਉਣ ਤੇ ਅਸੀਂ ਔਨ the counter ਵੀ ਅਸੀਂ ਡਿਸਕਾਊਂਟ ਵਗੈਰਾ ਵੀ ਅਸੀਂ ਸ਼ੁਰੂ ਕੀਤੇ ਆ। ਜੀ ਬਿਲਕੁਲ, ਕਾਫੀ ਲੰਮੇ ਸਮੇਂ ਤੋਂ ਜਿਹੜੇ ਮੇਰੇ ਦੋਸਤ ਮਿੱਤਰ ਨਾਲ ਜੁੜੇ ਹੋਏ ਆ, ਉਹ ਐਵਰੀ ਡੇ ਵਿਜ਼ਿਟ ਕਰ ਰਹੇ ਆ ਐਂਡ ਉਹਨਾਂ ਲਈ ਵੀ ਬਹੁਤ ਖੁਸ਼ੀ ਦੇ ਮਾਣ ਦੀ ਗੱਲ ਹੈ ਜਦੋਂ ਮੈਂ ਆਪਣਾ ਕੋਈ ਬਿਜ਼ਨਸ ਸ਼ੁਰੂ ਕੀਤਾ ਆ ਤੇ ਉਹਨਾਂ ਦਾ ਗੁੱਡ ਰਿਸਪੌਂਸ ਆ ਜੀ। ਜਿੱਦਾਂ ਪੋਜ਼ੀਟਿਵ ਐਨਰਜੀ ਛੱਡ ਕੇ ਜਾਂਦੇ ਆ ਜਦੋਂ ਕੋਈ ਆਉਂਦੇ ਆ ਵੀ ਠੀਕ ਹੈ, ਗੁੱਡ ਆ ਤੁਹਾਡਾ ਸਾਰਾ ਐਵਰੀਥਿੰਗ ਕਲੀਨ ਅਪ ਆ, ਪ੍ਰੋਪਰ ਜਿਹੜਾ ਫੂਡ ਦੀ ਪ੍ਰੈਪਰੇਸ਼ਨ ਆ ਆਪਣੀ ਲਾਈਵ ਚੱਲਦੀ ਪਈ ਆ, ਉਹਨਾਂ ਨੂੰ ਦੇਖ ਕੇ ਬਹੁਤ ਜ਼ਿਆਦਾ ਐਕਸਾਈਟਮੈਂਟ ਹੁੰਦੀ ਹੈ ਵੀ ਠੀਕ ਹੈ ਜੀ। ਇਹਦੇ ਵਿੱਚ ਦਾ ਮੇਨ ਤਾਂ ਇਹ ਚੀਜ਼ ਆ ਵੀ ਕਿਉਂਕਿ ਆਪਾਂ ਕਾਫੀ ਲੰਮੇ ਸਮੇਂ ਤੋਂ ਮੈਂ ਜਿੱਦਾਂ ਵੀ ਟਰਬਨ ਨਾਲ ਜੁੜਿਆ ਹੋਇਆ ਆ, ਮੇਰੀ ਆਪਣੀ ਖੁਦ ਦੀ ਸਟਰਗਲ ਇੰਨੀ ਜ਼ਿਆਦਾ ਸੀ ਕਿ ਮੈਂ ਜਦੋਂ ਕੋਈ ਨਾਂ ਲੈਣਾ ਚਾਹੁੰਦਾ ਸੀਗਾ ਕਿਸੇ ਰੈਸਟੋਰੈਂਟ ਦੀ, ਮੈਂ ਆਹ ਨਾਂ ਰੱਖਣਾ ਚਾਹੁੰਦਾ ਆ ਤੇ ਮੈਂ ਆਹ ਫੋਟੋ ਲਾਉਣਾ ਚਾਹੁੰਦਾ, ਤੇ ਮੈਨੂੰ ਆਪਣੇ ਆਪ 'ਤੇ ਹੁੰਦਾ ਸੀਗਾ ਵੀ ਮੈਂ ਆਪਣੀ ਕਿਹੜੀ ਸਟਰਗਲ ਆ, ਵੀ ਮੈਂ ਆਪਣੀ ਸਟਰਗਲ ਮੈਂ ਆਪਣੇ ਨਾਮ 'ਤੇ ਹੀ ਸ਼ੁਰੂ ਕਰਾਂ, ਤੇ ਇਸ ਕਰਕੇ ਮੈਂ ਆਪਣਾ ਲੋਗੋ ਹੀ ਲਾਇਆ ਹੈ। ਮੈਂ ਦੁਬਾਰੇ ਆਪਣੇ ਸਾਰੇ ਦੋਸਤਾਂ ਨੂੰ ਕਹਿਣਾ ਚਾਹੁੰਦਾ ਹਾਂ, ਤੁਸੀਂ ਵੀ ਇੱਕ ਵਾਰ ਤੁਸੀਂ ਆਪਣੇ ਕੈਫੇ ਦੇ ਵਿੱਚ ਤੁਸੀਂ ਵਿਜ਼ਿਟ ਕਰੋ, ਤੁਸੀਂ ਵੀ ਜਿੱਦਾਂ ਤੁਹਾਨੂੰ ਕੋਈ ਵੀ ਫੂਡ ਚਾਹੀਦਾ ਆ, ਅਸੀਂ ਉਸ ਤਰੀਕਾ ਤੁਹਾਨੂੰ ਪ੍ਰੈਪਰੇਸ਼ਨ ਕਰਕੇ ਦੇਵਾਂਗੇ ਤੇ ਅਸੀਂ 101% ਸ਼ੋਰ ਹਾਂ ਵੀ ਤੁਸੀਂ ਇੱਥੇ ਸਾਡੇ ਰੈਸਟੋਰੈਂਟ ਜਦੋਂ ਵੀ ਤੁਸੀਂ ਜਾਣਾ ਹੈ ਤਾਂ ਹੈਪੀ ਹੋ ਕੇ ਜਾਓਗੇ। ਹਾਂਜੀ, ਐਡਰੈਸ ਜੀ ਆਪਣਾ ਡਿਸਟ੍ਰਿਕਟ ਮੋਗਾ ਜੀ, ਨਿਹਾਲ ਸਿੰਘ ਵਾਲਾ, ਬਰਨਾਲਾ road, near Axis Bank, opposite side, My Choice Visa Advisor.
ਤੇ ਸਾਡਾ ਨੰਬਰ ਨੇ ਜੀ 9885572828।
ਦਰਸ਼ਕੋ, ਨੌਜਵਾਨ ਦੇ ਨਾਲ ਗੱਲਬਾਤ ਕੀਤੀ ਆ। ਇਹ ਬੜੇ ਮਾਣ ਵਾਲੀ ਗੱਲ ਆ ਪੰਜਾਬ ਲਈ, ਨਿਹਾਲ ਸਿੰਘ ਵਾਲਾ ਲਈ, ਪਿੰਡ ਮਧੇ ਦੇ ਲਈ ਕਿ ਜਿਹੜੇ ਸਾਡੇ ਪੰਜਾਬੀ ਨੌਜਵਾਨ ਇੱਥੋਂ ਵਿਦੇਸ਼ਾਂ ਦੇ ਵਿੱਚ ਬੈਠੇ ਕੰਮ ਕਰਦੇ ਸੀ, ਉਹਨਾਂ ਦੇ ਵਿੱਚੋਂ ਬਹੁਤ ਸਾਰੇ ਨੌਜਵਾਨ ਪੰਜਾਬ ਦੇ ਵਿੱਚ ਹੀ ਆਪਣਾ ਬਿਜ਼ਨਸ ਖੋਲ ਕੇ ਤੇ ਪੰਜਾਬ ਦੇ ਵਿੱਚ ਇੱਕ ਨਵੀਂ ਸੇਧ ਉਹਨਾਂ ਨੌਜਵਾਨਾਂ ਦੇ ਲਈ ਬਣ ਕੇ ਆ ਰਹੇ ਨੇ, ਜਿਹੜੇ ਕਹਿੰਦੇ ਕਿ ਅਸੀਂ ਕੁਝ ਨਹੀਂ ਕਰ ਸਕਦੇ ਪੰਜਾਬ ਦੇ ਵਿੱਚ ਰਹਿ ਕੇ। ਨਿਹਾਲ ਸਿੰਘ ਵਾਲਾ ਦੇ ਵਿੱਚ KD Young Cafe and Restaurant open ਹੋਇਆ, ਤਾਂ ਨਿਹਾਲ ਸਿੰਘ ਵਾਲਾ ਦੇ ਵਿੱਚ ਜਿੰਨੇ ਵੀ ਦੋਸਤ ਮਿੱਤਰ ਦੇਖ ਰਹੇ ਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਔਰ ਅਜਿਹੇ ਨੌਜਵਾਨਾਂ ਨੂੰ ਸਪੋਰਟ ਜ਼ਰੂਰ ਕਰੋ। ਔਰ ਵੱਡੀ ਗੱਲ ਦਰਸ਼ਕੋ ਇਹ ਹੈ ਕਿ ਔਨ the spot ਜੋ ਵੀ ਚੀਜ਼ ਆ ਉਹ ਫਰੈਸ਼ ਬਣਦੀ ਆ। 10 ਕਿਲੋਮੀਟਰ ਦੇ ਵਿੱਚ ਡਿਲੀਵਰੀ ਆ ਇਹਨਾਂ ਵੱਲੋਂ ਕੀਤੀ ਜਾਂਦੀ। ਸੋ ਜਿੰਨੇ ਵੀ ਦਰਸ਼ਕ ਦੇਖ ਰਹੇ ਨੇ, ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ ਤੇ ਅਜਿਹੇ ਨੌਜਵਾਨਾਂ ਨੂੰ ਸਪੋਰਟ ਜ਼ਰੂਰ ਕਰੋ। ਧੰਨਵਾਦ।